ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਅਹਿਮ ਮੀਟਿੰਗ ਪਿੰਡ ਸ਼ੇਰੇਵਾਲਾ ਵਿਖੇ ਹੋਈ, ਜਿਸ ਵਿੱਚ ਯੂਨੀਅਨ ਦੇ ਆਲ ਇੰਡੀਆ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਮੀਟਿੰਗ ਦੌਰਾਨ ਯੂਨੀਅਨ ਵੱਲੋਂ ਪਿੰਡ ਦੀ ਨਵੀਂ ਇਕਾਈ ਦਾ ਗਠਨ ਕੀਤਾ ਗਿਆ ਅਤੇ ਕਿਸਾਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ।
ਪਹਿਲਾਂ ਤਾਂ ਸਾਰੇ ਨਗਰ ਦਾ, ਸ਼ੇਰਪੁਰ ਵਾਲਿਆਂ ਦਾ ਗੁਰਦੁਆਰਾ ਸਾਹਿਬ ਤੇ ਪਹੁੰਚਣ ਦੀ ਤੇ ਸ਼ੇਰੇਵਾਲਾ ਤੇ ਬੀਕੇਯੂ ਖੋਸਾ ਦੇ ਵਿੱਚ ਵਾਧਾ ਕਰਨ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਪਿੰਡ ਸ਼ੇਰੇਵਾਲਾ ਇੱਥੇ ਆਪਾਂ ਚੋਣ ਕੀਤੀ ਹੋਈ ਆ, ਕਿਉਂਕਿ ਬਲਜਿੰਦਰ ਸਿੰਘ ਖਾਲਸਾ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹੇ ਦਾ ਪ੍ਰਚਾਰ ਸਕੱਤਰ ਵੀ ਨਿਯੁਕਤ ਕੀਤਾ ਤੇ ਇੱਥੋਂ ਦੇ ਪ੍ਰਧਾਨ ਵੀ ਨੇ, ਸਰਦਾਰ ਸੰਤੋਖ ਸਿੰਘ ਜੀ ਉਹ ਵੀ ਸਕੱਤਰ ਨੇ, ਜਸਵੀਰ ਸਿੰਘ ਜੀ ਸਾਨੂੰ ਜਰਨੈਲ ਸਿੰਘ ਜੀ ਇਹ ਪ੍ਰੈਸ ਸਕੱਤਰ ਨੇ ਪਿੰਡ ਦੇ, ਜਸਵੰਤ ਸਿੰਘ ਖਜ਼ਾਨਚੀ ਨੇ, ਸਰਦਾਰ ਦਲਗੀਰ ਸਿੰਘ, ਦਲਗੀਰ ਸਿੰਘ ਜੀ ਇਹ ਮੀਤ ਪ੍ਰਧਾਨ ਨੇ ਤੇ ਪ੍ਰਗਟ ਸਿੰਘ ਵੀ ਦਿਆਲ ਸਿੰਘ ਇਹ ਮੀਤ ਪ੍ਰਧਾਨ ਨੇ।
ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਪਹਿਲਾਂ ਤਾਂ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਪਿੰਡ ਸ਼ੇਰੇਵਾਲਾ, ਜ਼ਿਲ੍ਹਾ ਮੋਗਾ, ਬਲਾਕ ਕੋਟੀ ਸੇਖਾਂ, ਇੱਥੇ ਕਿਸਾਨਾਂ ਦੀ ਬੜੀ ਇਕੱਤਰਤਾ ਕੀਤੀ ਗਈ, ਜਿਹਦੇ ਵਿੱਚ ਅਸੀਂ 13 ਫਰਵਰੀ ਯਾਨੀ ਕੱਲ੍ਹ ਦਿੱਲੀ ਕੂਚ ਕਰਨਾ। ਹੋ ਸਕਦਾ ਜਥੇ ਜਿਹੜੇ ਸਾਡੇ ਅੱਜ ਵੀ ਤੋਰੇ ਹੋਏ ਨੇ, ਬਾਕੀ ਕੱਲ੍ਹ ਨੂੰ ਵੀ ਤੜਕੇ ਸਵੇਰ ਤੁਰਨਗੇ 4 ਵਜੇ। ਜਿਹੜੀ ਮਤਲਬ ਸਰਕਾਰ ਦੇ ਵਿੱਚ ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤੇ ਸੀ, ਜਦੋਂ ਅਸੀਂ ਸੰਘਰਸ਼ ਬੰਦ ਕੀਤਾ ਸੀ ਉਦੋਂ, ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਤੇ ਕਰਜ਼ਾ ਮੁਕਤੀ, ਉਹ ਜਿਹੜੇ ਸਾਡੇ ਤੇ ਇੱਕ ਬਿਜਲੀ ਸੋਧ ਬਿੱਲ 2020, ਉਹ ਜਿਹੜਾ ਸਰਕਾਰ ਨੇ ਅੱਜ ਤੁਹਾਨੂੰ ਪਤਾ ਹੀ ਆ ਲਾਗੂ ਕਰਕੇ ਜਿਹੜੇ ਚਿੱਪ ਵਾਲੇ ਮੀਟਰ ਨੇ, ਜਿੱਥੇ ਇਕੱਲੇ ਪੰਜਾਬ 'ਚ ਨਹੀਂ ਸਾਰੇ ਭਾਰਤ 'ਚ ਲੱਗ ਰਹੇ ਨੇ, ਤੇ ਹੋ ਸਕਦਾ ਇਹਨਾਂ ਨੇ ਅੱਜ ਤੋਂ ਬਾਅਦ ਫਿਰ ਇਹ ਮੋਟਰਾਂ ਤੇ ਵੀ ਚਿੱਪ ਵਾਲੇ ਮੀਟਰ ਲਾਉਣ ਲੱਗ ਪੈਣ। ਔਰ ਅਸੀਂ ਇਹ ਬਿੱਲ ਰੱਦ ਕਰਾਉਣਾ, ਕਿਸੇ ਵੀ ਹਰਕਤ ਦੇ ਵਿੱਚ ਅਸੀਂ ਇਹ ਮੀਟਰ ਲੱਗਣ ਨਹੀਂ ਦੇਣੇ ਚਿੱਪ ਵਾਲੇ, ਤੇ ਬਿੱਲ ਵੀ ਨਹੀਂ ਪਾਸ ਹੋਣ ਦੇਣਾ ਅਸੀਂ। ਬਾਕੀ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਆ, ਉੱਥੇ ਕਿਸਾਨਾਂ ਦੀ ਬੜੀ ਵੱਡੀ ਲੁੱਟ ਹੋ ਰਹੀ ਆ। ਜੇ ਮੈਂ ਤੁਹਾਨੂੰ ਨਰਮੇ ਬੈਲਟ ਦੀ ਗੱਲ ਕਰਾਂ, ਜਿਵੇਂ ਕਿ ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਬੱਲੂਆਣਾ, ਬਠਿੰਡਾ, ਇਹ ਨਰਮੇ ਦੀ ਬੈਲਟ ਆ, ਜਿੱਥੇ ਸੀਸੀਆਈ ਦੀ ਸਰਕਾਰੀ ਖਰੀਦ 6900 ਰੁਪਈਆ MSP ਆ ਨਰਮੇ ਤੇ, ਤੇ ਜਿੱਥੇ ਆਏ ਦਿਨ ਸਰਕਾਰ ਨੇ ਖਰੀਦ ਬੰਦ ਕਰਕੇ ਉਹਨਾਂ ਕਿਸਾਨਾਂ ਦਾ ਨਰਮਾ 42 4300 ਨੂੰ ਲੁੱਟਿਆ। ਇਹ ਵੀ ਸਾਡੇ ਨਾਲ ਬੜੀ ਵੱਡੀ ਮਤਲਬ ਘਾਟ ਪੈ ਰਹੀ ਆ, ਜਿੱਥੇ ਕਾਰਪੋਰੇਟ ਘਰਾਣੇ, ਕਿਉਂਕਿ ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ, ਇਹ ਹੈ ਹੀ ਕਾਰਪੋਰੇਟ ਘਰਾਣਿਆਂ 'ਚ ਹੀ ਆ। ਆਏ ਦਿਨ ਨਵੇਂ ਕਾਨੂੰਨ, ਜਿਵੇਂ ਕਿ 5 ਲੱਖ ਤੋਂ ਵੱਧ ਕਿਸਾਨਾਂ ਨੂੰ ਉਹ ਟੈਕਸ ਪਊਗਾ, 15 ਕਿੱਲੋ ਤੋਂ ਵੱਧ ਜ਼ਮੀਨ ਉਹਨੂੰ ਟੈਕਸ ਪਊਗਾ। ਜੇ ਮੈਂ ਭਾਰਤਮਾਲਾ ਦੀ ਗੱਲ ਕਰਾਂ, ਜਿਹੜਾ ਸੜਕਾਂ ਦੇ ਵਿੱਚ ਸਾਡੀ ਜ਼ਮੀਨ ਗਈ ਆ, ਉੱਥੇ ਕਲੈਕਟਰ ਰੇਟ ਇਹਨਾਂ ਨੇ ਸਾਰੇ ਭਾਰਤ ਦੇ ਵਿੱਚ ਇੰਨੇ ਡਾਊਨ ਕਰਤੇ। ਮੈਂ ਇੱਥੇ ਖੜਾ ਅੱਜ ਮੋਗੇ ਜ਼ਿਲ੍ਹੇ 'ਚ, ਆਪਣੇ 5-6 ਲੱਖ ਰੁਪਈਆ ਸਾਡੇ ਕਲੈਕਟਰ ਰੇਟ ਆ ਕਿੱਲੇ ਦਾ, ਜਿੱਥੇ ਜ਼ਮੀਨ ਦਾ ਰੇਟ 35 ਲੱਖ ਰੁਪਈਆ ਤੇ ਸਰਕਾਰ ਤਿੰਨ ਗੁਣਾ ਸਾਨੂੰ ਵੱਧ ਦਿੰਦੀ ਆ, 15 ਲੱਖ ਰੁਪਈਆ। ਦੇਖੋ, ਸਾਡੀ ਐਡੀ ਵਧੀਆ ਉਪਜਾਊ ਜ਼ਮੀਨ ਆ, ਅਸੀਂ ਕਿਉਂ ਕੌਡੀਆਂ ਦੇ ਭਾਅ ਦੇਵਾਂਗੇ? ਇਸ ਕਰਕੇ ਸਾਡੀ ਉਹ ਵੀ ਵੱਡੀ ਲੜਾਈ ਆ। ਇਹ ਜਿੰਨੇ ਇਸ਼ੂ ਆ, ਇੱਕ ਮੀਟਿੰਗ ਸਾਡੀ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਨਾਲ ਹੋ ਗਈ 10 ਵਿੱਚ ਸੀ। ਹੁਣ ਜਿਹੜੀ ਮੀਟਿੰਗ ਆ, ਅੱਜ ਅਸੀਂ ਹੁਣ ਚੰਡੀਗੜ੍ਹ ਚੱਲਿਆ ਮੈਂ, ਅੱਜ ਫੇਰ ਮੀਟਿੰਗ ਆ ਸਾਡੀ ਸ਼ਾਮ ਨੂੰ। ਉਹਦੇ ਵਿੱਚ ਦੇਖੋ, ਜੇ ਤਾਂ ਮੰਗਾਂ ਸਾਡੀਆਂ ਮੰਨ ਜਾਣਗੇ ਫਿਰ ਤਾਂ ਵਧੀਆ, ਅਸੀਂ ਵੀ ਨੁਕਸਾਨ ਤੋਂ ਬਚ ਜਾਂਗੇ ਤੇ ਉਹ ਵੀ ਨੁਕਸਾਨ ਤੋਂ ਬਚ ਜਾਣਗੇ। ਪਰ ਮੈਂ ਦੂਜੇ ਪਾਸੇ ਸੀਐਮ ਭਗਵੰਤ ਮਾਨ ਜੀ ਦਾ ਰੁੱਖ ਦੱਸਦਾ ਵੀ ਉਹਨਾਂ ਦਾ ਰੁੱਖ ਜਿਹੜਾ ਕਿਸਾਨਾਂ ਵੱਲ ਬਦਲ ਚੁੱਕਾ, ਕਿਉਂਕਿ ਉਹਨਾਂ ਨੇ ਕਲੀਅਰ ਸ਼ਾਰਟਕਟ ਕਹਿ ਦਿੱਤੀ ਆ ਵੀ ਮੈਂ ਨਾ ਤਾਂ ਕੋਈ ਬੈਰੀਕੇਡ ਕਰਨੇ ਨੇ ਔਰ ਸਾਡੇ ਕਿਸਾਨਾਂ ਦਾ ਰਾਈਟ ਬਣਦਾ ਹੱਕ ਲੈਣ ਦਾ, ਔਰ ਜੇ ਸਰਕਾਰ, ਕੇਂਦਰ ਸਰਕਾਰ ਨਹੀਂ ਮੰਨਦਾ ਤੇ ਇਹ ਧਰਨਾ ਲਾਉਣ ਲਈ ਮਜਬੂਰ ਹੋਣਗੇ, ਚਾਹੇ ਇਹਨਾਂ ਦੇ ਟਰੈਕਟਰ ਟੁੱਟ ਜਾਣ, ਚਾਹੇ ਇਹਨਾਂ ਦੇ ਬੰਦੇ ਨੁਕਸਾਨੇ ਜਾਣ। ਪਰ ਮੈਂ ਜਿੱਥੋਂ ਤੱਕ ਦੇਖਿਆ, ਜੇ ਤਾਂ ਸਾਡਾ ਅੱਜ ਸ਼ਾਮ ਨੂੰ ਫੈਸਲਾ ਹੋ ਗਿਆ ਤੇ ਠੀਕ ਆ, ਤੇ ਨਹੀਂ ਤਾਂ ਸਾਡੀ ਜਿਹੜੀ ਤਿਆਰੀ ਆ, ਸਾਡੀਆਂ ਟਰਾਲੀਆਂ ਤਾਂ ਰਸਤੇ 'ਚ ਤੁਰੀਆਂ ਜਾਂਦੀਆਂ, ਬਹੁਤ ਹਜ਼ਾਰਾਂ ਜਥੇ ਤੁਰੇ ਜਾਂਦੇ ਨੇ। ਔਰ ਜਿਹੜੇ ਉਹ ਬੈਰੀਕੇਡ ਨੇ, ਸਾਨੂੰ ਤਾਂ ਯਾਰ ਐਂ ਲੱਗਦਾ ਵੀ ਚੁਟਕੀ ਨਾਲ ਅਸੀਂ ਚੁੱਕ ਦੇਣੇ ਨੇ, ਕਿਉਂਕਿ ਜਮਾਤ ਕਰਾਮਾਤ ਆ। ਇੰਨੇ ਸੰਘਰਸ਼ੀ ਲੋਕੀ ਨੇ ਜਿਹੜੇ ਉਹ ਘਰੋਂ ਮੱਥਾ ਟੇਕ ਕੇ ਤੁਰੇ ਨੇ, ਅਰਦਾਸਾਂ ਕਰਕੇ ਤੁਰੇ ਨੇ ਉਸ ਵਾਹਿਗੁਰੂ ਲਈ ਨਾ ਵੀ ਵਾਹਿਗੁਰੂ ਸਾਡੀ ਮਦਦ ਕਰੀ, ਅਸੀਂ ਕੁਛ ਕਰਨ ਜੋਗੇ ਨਹੀਂ। ਉਹ ਵਾਹਿਗੁਰੂ ਦੀ ਜਿਹੜੀ ਕਿਰਪਾ ਹੋਣੀ ਸਾਡੇ ਤੇ, ਉਹ ਜਿਹੜਾ ਆਪੇ ਰਸਤਾ ਮਿਲ ਜਾਣਾ ਸਾਨੂੰ, ਇਹ ਸਾਡੀ ਵੱਡੀ ਮਤਲਬ ਜਿੱਤ ਹੋਣੀ ਆ। ਤੇ ਜਿੰਨੀ ਦੇਰ ਤੱਕ ਕਾਨੂੰਨ ਰੱਦ ਨਹੀਂ ਹੋ ਜਾਂਦੇ ਤੇ MSP ਦਾ ਕਾਨੂੰਨ, ਗਰੰਟੀ ਕਾਨੂੰਨ ਬਣ ਨਹੀਂ ਜਾਂਦਾ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਨਹੀਂ ਹੋ ਜਾਂਦੀ, ਤੇ ਅਸੀਂ ਓਨਾ ਚਿਰ ਵਾਪਸ ਨਹੀਂ ਆਉਣਾ, ਭਾਵੇਂ ਸਾਨੂੰ ਕਿੰਨਾ ਮਰਜ਼ੀ ਟਾਈਮ ਲੱਗ ਜੇ।
ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।